ਇੱਕ ਆਲਮ ਨਾਂ ਦਾ ਗਰੀਬ ਮੁੰਡਾ ਸੀ, ਉਹਦੀ ਅੱਜ ਕਹਾਣੀ ਸੁਣਾਵਾਂਗੇ ਤੁਹਾਨੂੰ ਵੀ ਉਹ ਕਿਵੇਂ ਰਾਜਾ ਬਣ ਗਿਆ। ਇੱਕ ਆਲਮ ਨਾਂ ਦਾ ਗਰੀਬ ਗਰੀਬ ਮੁੰਡਾ ਸੀ, ਉਹ ਦੋਨੇ ਮਾਂ ਪੁੱਤ ਹੀ ਰਹਿੰਦੇ ਸੀ ਤੇ ਜਦੋਂ ਆਲਮ ਸੌਂਦਾ ਸੀ ਤਾਂ ਉਹਨੂੰ ਰੋਜ਼ ਹੀ ਇੱਕ ਸੁਪਨਾ ਆਉਂਦਾ ਸੀ ਜਿਹਦੇ 'ਚ ਉਹ ਵੇਖਦਾ ਸੀ ਕਿ ਮੈਂ ਰਾਜਾ ਬਣ ਗਿਆ। ਤਾਂ ਉਹਦੇ ਮਨ 'ਚ ਵੀ ਇੱਛਾ ਬਣ ਗਈ ਕਿ ਮੈਂ ਹੁਣ ਰਾਜਾ ਬਣੂੰਗਾ। ਤਾਂ ਉਹਦੀ ਉਹਨੇ ਆਪਦੀ ਮਾਂ ਨੂੰ ਇੱਛਾ ਦੱਸੀ ਤਾਂ ਉਹਦੀ ਮਾਂ ਕਹਿੰਦੀ ਵੀ ਆਪਾਂ ਰਾ- ਤੂੰ ਰਾਜਾ ਨਹੀਂ ਬਣ ਸਕਦਾ ਕਿਉਂਕਿ ਗਰੀਬਾਂ ਨੂੰ ਕੌਣ ਰਾਜਾ ਬਣਾਉਂਦਾ ਹੁੰਦਾ। ਪਰ ਆਲਮ ਕਹਿੰਦਾ ਨਹੀਂ, ਰਾਜਾ ਵੀ ਇੱਕ ਇਨਸਾਨ ਆ, ਜੇ ਉਹ ਰਾਜਾ ਬਣ ਸਕਦਾ ਤਾਂ ਮੈਂ ਵੀ ਇੱਕ ਰਾਜਾ ਕਦੇ ਨਾ ਕਦੇ ਬਣੂੰਗਾ। ਤਾਂ ਆਲਮ ਹੌਲੀ ਹੌਲੀ ਵੱਡਾ ਹੁੰਦਾ ਗਿਆ, ਜਵਾਨ ਹੋ ਗਿਆ ਤੇ ਉਹਨੇ ਆਪਦੇ ਰਿਸ਼ਤੇਦਾਰਾਂ ਤੇ ਭੈਣ ਭਰਾਵਾਂ ਜਿਹਨੂੰ ਵੀ ਉਹ ਜਾਣਦਾ ਸੀ, ਜਿਹਦੇ ਨਾਲ ਵੀ ਉਹ ਕਰ ਗੱਲ ਕਰਦਾ ਸੀ ਕਿ ਮੈਂ ਰਾਜਾ ਬਣੂੰਗਾ, ਇੱਕ ਨਾ ਇੱਕ ਨਾ ਇੱਕ ਦਿਨ ਮੈਂ ਰਾਜਾ ਜ਼ਰੂਰ ਬਣੂੰਗਾ। ਤੇ ਇਹ ਗੱਲ ਚਾਰ ਚੁਫੇਰੇ ਫੈਲ ਗਈ। ਤਾਂ ਇਹ ਗੱਲ ਇੱਕ ਦਿਨ ਰਾਜੇ ਕੋਲ ਵੀ ਚਲੀ ਗਈ। ਰਾਜੇ ਨੇ ਆਲਮ ਨੂੰ ਆਪਦੇ ਘਰੇ ਬੁਲਾਇਆ ਤੇ ਉਹ ਦਰਬਾਰ ਵਿੱਚ ਬੁਲਾਇਆ ਤੇ ਦਰਬਾਰ ਦੇ ਵਿੱਚ ਬੁਲਾ ਕੇ ਰਾਜੇ ਨੇ ਆਲਮ ਨੂੰ ਪੁੱਛਿਆ, ਤੂੰ ਰਾਜਾ ਬਣਨਾ ਚਾਹੁੰਦਾ? ਹਾਂ, ਆਲਮ ਕਹਿੰਦਾ ਵੀ ਮੈਂ ਰਾਜਾ ਬਣਨਾ ਚਾਹੁੰਦਾ ਜੀ। ਉਹ ਕਹਿੰਦਾ ਵੀ ਤੈਨੂੰ ਪਤਾ ਰਾਜੇ ਦਾ ਮੁੰਡਾ ਹੀ ਰਾਜਾ ਬਣਦਾ ਹੁੰਦਾ ਜਾਂ ਕੋਈ ਸ਼ਾਹੀ ਖਾਨਦਾਨ ਦੇ ਵਿੱਚੋਂ ਹੋਵੇ ਉਹ ਬਣਦਾ ਹੁੰਦਾ? ਉਹ ਕਹਿੰਦਾ ਜੀ ਇਹਨਾਂ ਗੱਲਾਂ ਦਾ ਸਾਰੀਆਂ ਦਾ ਮੈਨੂੰ ਪਤਾ, ਪਰ ਮੈਨੂੰ ਇਸ ਗੱਲ ਦਾ ਪਤਾ ਵੀ ਤੁਸੀਂ ਵੀ ਰਾ- ਇਨਸਾਨ ਆ, ਜੇਕਰ ਤੁਸੀਂ ਰਾਜਾ ਬਣ ਸਕਦੇ ਆ ਤਾਂ ਮੈਂ ਵੀ ਰਾਜਾ ਬਣੂੰਗਾ। ਹੁਣ ਰਾਜੇ ਕੋਲ ਕੋਈ ਹੋਰ ਜਵਾਬ ਨਹੀਂ ਸੀ ਤੇ ਰਾਜਾ ਉਹਨੂੰ ਕਹਿੰਦਾ ਵੀ ਮੇਰੇ ਤਿੰਨ ਸਵਾਲ ਆ ਤੇ ਇੱਕ ਕੰਮ ਆ ਜਿਹੜਾ ਤੈਨੂੰ ਚੌਥਾ, ਤੈਨੂੰ ਚਾਰੇ ਚੀਜ਼ਾਂ ਕਰਨੀਆਂ ਪੈਣੀਆਂ ਤੇ ਮੈਂ ਤੈਨੂੰ ਰਾਜਾ ਬਣਾ ਦੂੰਗਾ। ਉਹ ਆਂਦਾ ਦੱਸੋ ਜੀ। ਉਹ ਆਂਦਾ ਪਹਿਲਾ ਸਵਾਲ ਇਹ ਆ ਕਿ ਇੱਕ ਵੱਡੇ ਵੱ- ਡੱਬੇ ਦੇ ਵਿੱਚ ਡੱਬਾ ਤੇ ਉਹਦੇ ਵਿੱਚ ਇੱਕ ਛੋਟਾ ਡੱਬਾ, ਛੋਟਾ ਡੱਬਾ ਜਿਹੜਾ ਬਹੁਤ ਮਜ਼ਬੂਤ ਧਾਤੂ ਦਾ ਬਣਿਆ, ਪਰ ਉਹ ਡੱਬਾ ਖਾਲੀ ਆ, ਇਹਦਾ ਮਤਲਬ ਕੀ ਹੈ, ਤੈਨੂੰ ਇਹ ਦੱਸਣਾ ਪੈਣਾ। ਉਸ ਤੋਂ ਬਾਅਦ ਦੂਜਾ ਸਵਾਲ ਆ ਵੀ ਇੱਕ ਸੁਨਹਿਰੀ ਥਾਲੀ ਦੇ ਵਿੱਚ ਦੋ ਜੱਗ ਪਏ ਆ, ਪਹਿਲੇ ਦੇ ਵਿੱਚ ਜੂਸ, ਦੂਜੇ ਜੂ- ਦੇ ਵਿੱਚ ਜ਼ਹਿਰ, ਇਹਦਾ ਕੀ ਮਤਲਬ ਆ? ਤੀਜਾ ਸਵਾਲ ਵੀ ਇੱਕ ਸੁਨਹਿਰੀ ਥਾਲੀ ਦੇ ਵਿੱਚ ਦੋ ਗੁੱਡੇ ਆ, ਪਹਿਲਾ ਜਨਾਨਾ ਫਿਰ ਮਰਦਾਨਾ ਤੇ ਵਿਚਾਲੇ ਇੱਕ ਸਿਉਣੇ ਦੀ ਛਾਪ ਪਈ ਆ, ਇਹਦਾ ਕੀ ਮਤਲਬ? ਤੇ ਤੀਜਾ ਸਵਾਲ, ਤੀ- ਅਹ ਮਤਲਬ ਚੌਥਾ ਇਹ ਕੰਮ ਤੈਨੂੰ ਕਰਨਾ ਪੈਣਾ ਵੀ ਅਹ ਜਿਹੜਾ ਇੱਕ ਸੁੰਦਰ ਵਧੀਆ ਮਨਾਰ ਬਣਾਉਣਾ ਪੈਣਾ ਜਿਹੜਾ ਲੋਕ ਵੇਖ ਕੇ ਦੰਗ ਰਹਿ ਜਾਣ। ਉਹ ਆਂਦਾ ਜੀ ਅਹ ਬਣ ਕਰ ਦੂੰਗਾ। ਉਹ ਰਾਜਾ ਕਹਿੰਦਾ ਕੋਈ ਗੱਲ ਨਹੀਂ, ਕਾਹਲ ਨਹੀਂ ਐਡੀ, ਵੀ ਇਹ ਤੂੰ ਭਲਾਂ ਦੀ ਅਹ ਤਿੰਨ ਦਿਨਾਂ 'ਚ ਕਰ ਦੇ, ਤਿੰਨ ਮਹੀਨਿਆਂ 'ਚ ਕਰ ਦੇ, ਤਿੰਨ ਸਾਲਾਂ 'ਚ ਕਰ ਦੇ, ਕੋਈ ਲਿਮਟ ਨਹੀਂ ਟਾਈਮ ਦੀ। ਉਹ ਆਂਦਾ ਨਹੀਂ ਜੀ, ਸਵਾਲਾਂ ਦੇ ਜਵਾਬ ਤਾਂ ਅੱਜ ਤੇ ਹੁਣੇ ਹੀ ਦੇਊਂਗਾ ਮੈਂ। ਉਹ ਆਂਦਾ ਦੇ। ਉਹ ਕਹਿੰਦਾ ਜੀ ਪਹਿਲਾ ਗੱਲ, ਡੱਬੇ ਦੇ ਵਿੱਚ ਡੱਬਾ ਤੇ ਉਹਦੇ ਵਿੱਚ ਇੱਕ ਛੋਟਾ ਡੱਬਾ ਹੋਰ, ਇਹਦਾ ਮਤਲਬ ਇਹ ਹੈ ਕਿ ਤੁਹਾਡੇ ਮਹਿਲ ਦੇ ਵਿੱਚ ਤੁਹਾਡਾ ਖਜ਼ਾਨਾ ਖਜ਼ਾਨਾ ਪਰ ਉਹ ਅੱਜ ਖ- ਅੱਜ ਅੱਜ ਕੱਲ੍ਹ ਖਾਲੀ ਆ। ਦੂਜਾ ਗੱਲ ਵੀ ਥਾ ਉਹਦੇ ਵਿੱਚ ਸੁਨਹਿਰੀ ਥਾਲੀ ਦੇ ਵਿੱਚ ਸੁਨਹਿਰੀ ਥਾਲੀ ਦੇ ਵਿੱਚ ਦੋ ਜੱਗ ਪਏ ਆ, ਪਹਿਲਾ ਜੱਗ ਰਸ ਦਾ, ਦੂਜਾ ਜੱਗ ਜ਼ਹਿਰ ਦਾ। ਇਹਦਾ ਮਤਲਬ ਇਹ ਆ ਵੀ ਪਹਿਲਾ ਜੱਗ ਜਿਹੜਾ ਥਾਲੀ ਆ, ਸੁਨਹਿਰੀ ਥਾਲੀ, ਉਹਦਾ ਮਤਲਬ ਇਹ ਆ ਤੁਹਾਡਾ ਸਿੰਘਾਸਨ, ਤੇ ਪਹਿਲਾ ਜੱਗ ਜਿਹੜਾ ਜੂਸ ਦਾ ਜੱਗ ਆ, ਉਹਦਾ ਮਤਲਬ ਇਹ ਆ ਵੀ ਤੁਹਾਡੀ ਜ਼ਿੰਦਗੀ ਬੜੀ ਸ਼ਾਨਦਾਰ ਆ, ਮਿੱਠੀ ਜੂਸ ਵਰਗੀ ਆ ਤੇ ਬਹੁਤ ਐਸ਼ ਨਾਲ ਰਹਿੰਦੇ ਆ। ਦੂਜਾ ਜੱਗ ਜ਼ਹਿਰ ਦਾ, ਇਹਦਾ ਮਤਲਬ ਇਹ ਆ ਵੀ ਤੁਹਾਡੀਆਂ ਜ਼ਿੰਮੇਵਾਰੀਆਂ, ਤੁਹਾਡੀ ਫਿਕਰ ਤੇ ਰਾਜ ਦੀਆਂ ਸਮੱਸਿਆਵਾਂ ਇੱਕ ਜ਼ਹਿਰ ਦੀ ਤਰ੍ਹਾਂ। ਤੇ ਤੀਜਾ ਸਵਾਲ ਜਿਹੜਾ ਚਾਂਦੀ ਦੀ ਥਾਲੀ ਵਿੱਚ ਦੋ ਗੁੱਡੇ ਖੜੇ ਆ, ਪਹਿਲਾ ਗੁੱਡਾ ਮਤਲਬ ਮਰਦਾਨਾ, ਦੂਜਾ ਗੁੱਡਾ ਜਨਾਨਾ, ਵਿਚਾਲੇ ਸੁਨਹਿਰੀ ਛਾਪ ਪਈ ਹੈ, ਜਾਣੀ ਸੋਨੇ ਦੀ ਛਾਪ ਪਈ। ਇਹਦਾ ਮਤਲਬ ਇਹ ਆ ਵੀ ਉਹ ਤੁਹਾਡੀ ਜਿਹੜੀ ਕੁੜੀ ਆ, ਰਾਜਕੁਮਾਰੀ ਆ, ਉਹ ਵਿਆਹੁਣ ਦੇ ਲਾਇਕ ਆ, ਪਰ ਤੁਸੀਂ ਰਾਜ ਦੀਆਂ ਚਿੰਤਾ ਦੇ ਵਿੱਚ ਲੱਗੇ ਆ, ਉਹਦੇ ਬਾਪ ਵਾਲੀ ਜਿਹੜੀ ਫਰਜ਼ ਆ ਤੁਹਾਡਾ, ਤੁਸੀਂ ਹਜੇ ਤੱਕ ਨਹੀਂ ਨਿਭਾ ਸਕੇ। ਤੇ ਰਾਜਾ ਆਂਹਦਾ ਵੀ ਹਾਂ ਠੀਕ ਹੈ, ਇਸ ਸਵਾਲ ਤਾਂ ਤੁਹਾਡੇ ਠੀਕ ਆ, ਪਰ ਮਨਾਰ? ਉਹ ਆਂਹਦਾ ਜੀ ਉਹ ਉਹਦੇ ਵਾਸਤੇ ਟਾਈਮ ਲੱਗੂਗਾ, ਤੁਸੀਂ ਮੈਨੂੰ ਇਜਾਜ਼ਤ ਦਿਓ, ਜਾ ਕੇ ਮੈਂ ਉਹਨੂੰ ਮਨਾਰ ਬਣਾਵਾਂ। ਤਾਂ ਉਹ ਆਪਦੇ ਘਰੇ ਜਾ ਕੇ ਉਹਨੇ ਆਪਦੀ ਸਾਰੀ ਗੱਲ ਮਾਂ ਨੂੰ ਦੱਸੀ, ਪਰ ਉਹਦੀ ਮਾਂ ਕਹਿੰਦੀ ਵੀ ਨਹੀਂ, ਤੂੰ ਇਹ ਨਾ ਕਰੀਂ, ਕਿਉਂਕਿ ਜਦੋਂ ਤੂੰ ਸਾਰਾ ਕੁਝ ਪੂਰਾ ਕਰ ਦੇਂਗਾ ਨਾ ਤੇ ਰਾਜਾ ਤੈਨੂੰ ਮਰਵਾ ਦੂਗਾ, ਉਹਨੇ ਤੈਨੂੰ ਰਾਜਾ ਨਹੀਂ ਬਣਨ ਦੇਣਾ। ਉਹ ਉਹ ਆਂਹਦਾ ਨਹੀਂ, ਕੋਈ ਗੱਲ ਨਹੀਂ, ਦੇਖੀ ਜਾਊਗੀ। ਉਹ ਆਪਦੇ ਉਸਤਾਦ ਕੋਲ ਗਿਆ ਤੇ ਆਪਦੇ ਉਸਤਾਦ ਨੂੰ ਕਹਿੰਦਾ, ਉਸਤਾਦ ਜੀ, ਮੈਨੂੰ ਦੱਸੋ ਕਿ ਹੁਣ ਮੈਂ ਮਨਾਰ ਕਿਵੇਂ ਬਣਾ ਸਕਦਾ? ਉਹ ਆਂਹਦਾ ਵੀ ਮਨਾਰ ਬਣਾਉਣ ਵਾਸਤੇ ਤੇਰੇ ਕੋਲ ਪੈਸਾ ਤਾਂ ਕੋਈ ਹੈ ਨਹੀਂ, ਪਰ ਤੂੰ ਇੱਕ ਕੰਮ ਕਰ ਸਕਦਾ, ਤੂੰ ਆਪਦੇ ਦੋਸਤ, ਮਿੱਤਰ, ਰਿਸ਼ਤੇਦਾਰ, ਜੋ ਵੀ ਤੈਨੂੰ ਜਾਣਨ ਵਾਲੇ, ਸਾਰਿਆਂ ਨੂੰ ਆਪਦੇ ਨਾਲ ਮਦਦ ਕਰ, ਮਦਦ ਵਾਸਤੇ ਲੈ ਕੇ ਆ। ਤੇ ਉਹ ਜਦੋਂ ਉਹਨਾਂ ਕੋਲ ਗਿਆ ਸਾਰਿਆਂ ਕੋਲ, ਤੇ ਉਹ ਸਾਰੇ ਮੰਨ ਗਏ। ਕਿਸੇ ਨੇ ਉਹਨੂੰ ਸੀਮੈਂਟ ਦਿੱਤਾ, ਕਿਸੇ ਨੇ ਰੇਤਾ, ਕਿਸੇ ਨੇ ਪੱਥਰ ਦਿੱਤੇ ਤੇ ਕੋਈ ਮਜ਼ਦੂਰ ਉਹਦੀ ਮਦਦ ਵਾਸਤੇ ਆ ਗਏ ਤੇ ਕੁਛ ਮਿਸਤਰੀ। ਤਿੰਨ ਕੁ ਮਹੀਨਿਆਂ 'ਚ ਉਹਨੇ ਬਹੁਤ ਸੁੰਦਰ ਇੱਕ ਮਨਾਰ ਬਣਾ ਦਿੱਤਾ ਤੇ ਰਾਜੇ ਨੂੰ ਜਾ ਕੇ ਬੁਲਾਇਆ ਤੇ ਰਾਜੇ ਨੂੰ ਕਹਿੰਦਾ ਵੀ ਆਜੋ ਰਾਜਾ ਸਾਹਿਬ, ਆਪਾਂ ਇੱਕ ਮਨਾਰ ਬਣਾ ਦਿੱਤਾ ਬਹੁਤ ਸੋਹਣਾ। ਤੇ ਰਾਜੇ ਨੇ ਆ ਕੇ ਦੇਖਿਆ ਤੇ ਰਾਜਾ ਹੁਣ ਰਾਜਾ ਤਾਂ ਨਹੀਂ ਉਹਨੂੰ ਬਣਾਉਣਾ ਚਾਹੁੰਦਾ ਸੀ, ਪਰ ਮਨਾਰ ਬਹੁਤ ਸੋਹਣਾ ਸੀ, ਨਾ ਵੀ ਨਹੀਂ ਕਰ ਸਕਦਾ ਸੀ। ਉਹ ਕਹਿੰਦਾ ਵੀ ਮੈਂ ਤੈਨੂੰ ਰਾਜਾ ਤਾਂ ਬਣਾ ਦੂੰਗਾ, ਪਰ ਇੱਕ ਸ਼ਰਤ ਆ। ਉਹ ਕਹਿੰਦਾ ਦੱਸੋ ਜੀ। ਉਹ ਕਹਿੰਦਾ ਵੀ ਅੱਜ ਮੈਂ ਇੱਕ ਬਹੁਤ ਵੱਡੀ ਦਾਵਤ ਦੇਵਾਂਗਾ, ਉਸ ਦਾਵਤ ਦੇ ਵਿੱਚ ਤੈਨੂੰ ਰਾਜਾ ਬਣਾ ਦੂੰਗਾ। ਉਹ ਕਹਿੰਦਾ ਠੀਕ ਆ। ਦਾਵਤ ਦੇ ਵਿੱਚ ਸਾਰੇ ਲੋਕਾਂ ਨੂੰ, ਮੰਤਰੀਆਂ ਸੰਤਰੀਆਂ ਨੂੰ ਬੁਲਾਇਆ ਗਿਆ ਤੇ ਸਾਰਿਆਂ ਨੂੰ ਸੋਨੇ ਦੇ ਗਲਾਸਾਂ ਦੇ ਵਿੱਚ ਜੂਸ ਪੀਣ ਵਾਸਤੇ ਦਿੱਤਾ ਗਿਆ ਤੇ ਸਿੰਘਾਸਨ ਤੇ ਰਾਜਾ ਬੈਠ ਗਿਆ ਤੇ ਨਾਲ ਹੀ ਇੱਕ ਵੱਡੀ ਕੁਰਸੀ ਦੇ ਉੱਤੇ ਆਲਮ ਨੂੰ Bata ਤੇ ਆਲਮ ਦੋਨਾਂ ਦੋਨਾਂ ਵਿਚਾਲੇ ਇੱਕ ਮੇਜ਼ ਪਿਆ ਸੀ, ਮੇਜ਼ ਤੇ ਦੋ ਜੂਸ ਦੇ ਗਲਾਸ ਰੱਖਤੇ। ਤੇ ਹੁਣ ਜਿਹੜਾ ਆਲਮ ਵਾਲਾ ਜੂਸ ਦਾ ਗਲਾਸ ਸੀ, ਉਹਦੇ ਵਿੱਚ ਰਾਜੇ ਨੇ ਜ਼ਹਿਰ ਪਵਾ ਦਿੱਤਾ। ਤੇ ਜ਼ਹਿਰ ਪਵਾਇਆ ਸੀ, ਜਦੋਂ ਆਲਮ ਨੇ ਆਪਦੇ ਉਸਤਾਦ ਵੱਲ ਦੇਖਿਆ ਤਾਂ ਉਸਤਾਦ ਨੇ ਅੱਖ ਦਾ ਇਸ਼ਾਰਾ ਕੀਤਾ ਤਾਂ ਆਲਮ ਸਮਝ ਗਿਆ ਕਿ ਗਲਾਸ ਦੇ ਵਿੱਚ ਜੂਸ ਕੁਛ ਨਾ ਕੁਛ ਹੋ ਸਕਦਾ, ਤਾਂ ਉਹਨੇ ਰਾਜੇ ਨਾਲ ਗਲਾਸ ਆ ਜਿਹੜਾ ਵਟਾ ਤਾ। ਰਾਜਾ ਵੀ ਦੇਖ ਰਿਹਾ ਸੀ, ਰਾਜੇ ਨੂੰ ਪਤਾ ਲੱਗ ਗਿਆ ਵੀ ਇਹਨੇ ਜ਼ਹਿਰ ਵਾਲਾ ਗਲਾਸ ਮੈਨੂੰ ਦੇ ਦਿੱਤਾ, ਪਰ ਉਹ ਕਰ ਕੁਛ ਨਹੀਂ ਸਕਦਾ ਸੀ ਹੁਣ।
ਤੇ ਆਲਮ ਖੜਾ ਹੋ ਕੇ ਸਾਰਿਆਂ ਦੇ ਸਾਹਮਣੇ ਕਹਿੰਦਾ ਵੀ ਆਪਾਂ ਸ਼ੁਰੂਆਤ ਕਰਾਂਗੇ ਅੱਜ ਜੂਸ ਪੀਣ ਦੀ, ਪਰ ਪਹਿਲਾਂ ਰਾਜਾ ਸਾਹਿਬ ਜੂਸ ਪੀਣਗੇ। ਹੁਣ ਰਾਜਾ ਜੂਸ ਨਹੀਂ ਪੀ ਸਕਦਾ ਕਿਉਂਕਿ ਉਹਦੇ ਵਿੱਚ ਜ਼ਹਿਰ ਸੀ। ਤਾਂ ਰਾਜੇ ਨੇ ਖੜੇ ਹੋ ਕੇ ਐਲਾਨ ਕੀਤਾ ਵੀ ਮੈਂ ਐਲਾਨ ਕਰਦਾ ਵੀ ਅੱਜ ਹੀ ਇਸੇ ਟਾਈਮ ਆਲਮ ਦੇ ਨਾਲ ਆਪਦੀ ਕੁੜੀ ਦਾ ਵਿਆਹ ਕਰਦਾ ਤੇ ਮੇਰੇ ਤੋਂ ਬਾਅਦ ਆਲਮ ਰਾਜਾ ਬਣੂਗਾ। ਇਸੇ ਤਰ੍ਹਾਂ ਇੱਕ ਗਰੀਬ ਰਾਜਾ ਬਣ ਗਿਆ। ਤੁਹਾਨੂੰ ਜੇ ਅਗਰ ਇਹ ਕਹਾਣੀ ਵਧੀਆ ਲੱਗੀ ਆ ਤਾਂ ਇੱਕ ਜਾਂਦੇ ਜਾਂਦੇ ਇੱਕ ਲਾਈਕ ਜ਼ਰੂਰ ਕਰਕੇ ਦਿਓ। ਧੰਨਵਾਦ।